ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਮਾਝ ਮਹਿਲਾ ਚੌਥਾ। ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦਸੋ ਮੈਂ ਭੁਖ ਲਗਾਈ। ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਰਹਿਬਰ, ਗੁਰਤਾ ਗੱਦੀ ਤੇ ਸੁਭਾਏਮਾਨ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਵਿਖੇ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਨਿਤਨੇਮ ਬਾਣੀਆਂ ਦੇ ਜਾਪ ਸ਼ਰਵਣ ਕਰ ਰਹੇ ਸੀ। ਆਓ ਲੜੀਵਾਰ ਵਿਚਾਰ ਨਾਲ ਜੁੜਨ ਤੋਂ ਪਹਿਲਾਂ ਮਨੋਬਿਰਤੀਆਂ ਨੂੰ ਗੁਰੂ ਚਰਨਾਂ ਵਿੱਚ ਟਿਕਾਉਂਦੇ ਹੋਏ ਉਚਾਰਨ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਵੀ ਆਪਣੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਪਿਆਰ ਦੇ ਵਿੱਚ ਜਿਹੜੇ ਹਾਵ ਭਾਵ ਨੇ ਉਹਨਾਂ ਨੂੰ ਬਿਆਨ ਕੀਤਾ। ਜਿਸ ਤਰ੍ਹਾਂ ਮਨ ਦੇ ਵਿੱਚ ਗੁਰੂ ਦੇ ਮਿਲਾਪ ਦੀ ਤਾਂਘ ਪੈਦਾ ਹੋਈ ਤੇ ਉਹ ਤਾਂਘ ਨੂੰ ਦੂਰ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਉਹ ਮਿਲਾਪ ਹੋਣਾ ਕਿਵੇਂ ਆ, ਬੜੇ ਪਿਆਰੇ ਬਚਨਾਂ ਦੇ ਰਾਹੀਂ ਉਸ ਤਾਂਘ ਨੂੰ ਦ੍ਰਿਸ਼ਟਾਉਣ ਦਾ ਯਤਨ ਕੀਤਾ। ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ।
ਹੇ ਮੇਰੇ ਸੰਤ ਜਨ ਭਰਾਵੋ, ਸੰਤ ਜਨ ਜਿਨ੍ਹਾਂ ਦੇ ਉੱਤੇ ਉਸ ਮਾਲਕ ਦੀ ਕਿਰਪਾ ਸਦਕਾ ਉਹ ਕਿਰਪਾ ਦੇ ਪਾਤਰ ਬਣ ਜਾਂਦੇ ਨੇ, ਜਿਹੜੇ ਗੁਰੂ ਪਾਤਸ਼ਾਹ ਜੀ ਦੇ ਬਾਣੀ ਦੇ ਨਾਲ ਸਾਂਝ ਪਾ ਲੈਂਦੇ ਨੇ। ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਉਹ ਆਖਦੇ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ। ਜਿਨ੍ਹਾਂ ਨੂੰ ਰੱਬ ਭੁੱਲਦਾ ਹੀ ਨਹੀਂ ਹੈ, ਜਿਨ੍ਹਾਂ ਦੇ ਚਿਹਨ ਵਿੱਚੋਂ ਕਦੇ ਰੱਬ ਦਾ ਨਾਮ ਵਿਸਰਿਆ ਤੱਕ ਹੀ ਨਹੀਂ ਹੈ, ਕਦੇ ਦੂਰ ਹੋਏ ਨਹੀਂ। ਤੇ ਮਾਲਕ ਜੀ ਬਾਣੀ ਵਿੱਚ ਰਹਿਮਤ ਕਰਦੇ ਨੇ, ਕਹਿੰਦੇ ਧੰਨ ਸੇ ਸੇਈ ਨਾਨਕਾ, ਕਹਿੰਦੇ ਉਹੀ ਧੰਨ ਨੇ, ਉਹੀ ਪੂਰੇ ਸੰਤ ਨੇ। ਤੇ ਇੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਹਨਾਂ ਸੰਤ ਜਨਾਂ ਨੂੰ ਆਵਾਜ਼ ਮਾਰ ਕੇ ਆਖਿਆ, ਮੈਨੂੰ ਮਿਲੋ, ਮੈਨੂੰ ਮਿਲੋ ਤੇ ਮੈਂ ਤੁਹਾਡੇ ਕੋਲੋਂ ਕੁਝ ਪੁੱਛਣਾ ਚਾਹੁੰਦਾ, ਮੇਰਾ ਹਰ ਪ੍ਰਭ ਦੱਸੋ, ਮੈਂ ਭੁੱਖ ਲਗਾਈ। ਕਹਿੰਦੇ ਮੈਨੂੰ ਮੇਰੇ ਪਰਮਾਤਮਾ ਦੀ ਦੱਸ ਪਾਵੋ, ਮੈਨੂੰ ਉਹਦੇ ਘਰ ਬਾਰੇ ਦੱਸੋ, ਕਿਉਂ ਮੇਰੇ ਅੰਦਰ ਤਾਂਘ ਪੈਦਾ ਹੋਈ ਹੈ, ਮੈਨੂੰ ਉਹਨਾਂ ਦੇ ਦੀਦਾਰ ਦੀ ਭੁੱਖ ਲੱਗੀ ਹੋਈ ਆ। ਗੁਰੂ ਪਿਆਰਿਓ, ਭੁੱਖਾ ਇਨਸਾਨ ਖਾਣੇ ਦੀ ਤਲਾਸ਼ ਨੂੰ ਦੌੜਦਾ ਹੈ, ਭੁੱਖਾ ਇਨਸਾਨ ਭੋਜਨ ਦੇ ਵਾਸਤੇ ਆਹਰ ਕਰਦਾ ਹੈ, ਪਿਆਸਾ ਇਨਸਾਨ ਪਾਣੀ ਦੀ ਲੋੜ ਵਾਸਤੇ ਭੱਜਦਾ ਹੈ। ਜਿਸ ਨੂੰ ਭੁੱਖ ਲੱਗੀ ਹੋਵੇ ਉਹ ਫਿਰ ਦੌੜਦਾ ਤੇ ਉਹਨੂੰ ਪਤਾ ਹੈ ਵੀ ਮੈਨੂੰ ਜਿੰਨਾ ਚਿਰ ਕੁਛ ਨਹੀਂ ਮਿਲਦਾ ਓਨਾ ਚਿਰ ਮੇਰੀ ਭੁੱਖ ਦੂਰ ਨਹੀਂ ਹੋ ਸਕਦੀ। ਭੁੱਖੇ ਨੂੰ ਭੋਜਨ ਦੀ ਵੀ ਕਦਰ ਪਤਾ ਹੈ, ਪਿਆਸੇ ਨੂੰ ਪਾਣੀ ਦੀ ਕਦਰ ਪਤਾ ਹੈ। ਸੱਚ ਹੈ, ਜਿਹਦੇ ਅੰਦਰ ਤਾਂਘ ਲੱਗੀ ਹੋਵੇ ਗੁਰੂ ਦੇ ਮਿਲਾਪ ਦੀ, ਕਹਿੰਦੇ ਉਹਨੂੰ ਫਿਰ ਪਤਾ ਹੈ ਵੀ ਰੱਬ ਦਾ ਨਾਮ ਕੀ ਹੁੰਦਾ ਹੈ ਤੇ ਕਿੰਨਾ ਜ਼ਰੂਰੀ ਹੈ ਮਾਲਕ ਨੂੰ ਮਿਲਣਾ। ਕਿਰਪਾ ਕਰਨ ਲੱਗੇ, ਕਹਿੰਦੇ ਹੁਣ ਅੰਦਰ ਉਹ ਭੁੱਖ ਪੈਦਾ ਹੋ ਗਈ ਹੈ ਤੇ ਮੈਨੂੰ ਕੋਈ ਐਸਾ ਹੈ ਜਿਹੜਾ ਦੱਸ ਦਏ, ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਓ। ਹੇ ਦਾਤਾਰ, ਮੇਰੀ ਇਹ ਸ਼ਰਧਾ ਪੂਰੀ ਕਰ ਕਿ ਮੈਂ ਤੇਰੇ ਦਰਸ਼ਨਾਂ ਦੇ ਵਿੱਚ ਲੀਨ ਹੋ ਜਾਵਾਂ, ਮੇਰਾ ਮਨ ਜਿਹੜਾ ਹੈ ਇਹਨਾਂ ਦੇ ਨਾਲ ਭਿੱਜ ਜਾਏ ਗੁਰੂ ਦੇ ਚਰਨਾਂ ਵਿੱਚ ਜੁੜ ਕੇ। ਮੈਂ ਆਪਣਾ ਮਨ ਤੁਹਾਡੇ ਚਰਨਾਂ ਵਿੱਚ ਲਾਉਣਾ ਚਾਹੁੰਦਾ ਸ਼ਰਧਾ ਦੇ ਨਾਲ। ਨਾਲ ਸ਼ਰਧਾ ਲਫ਼ਜ਼ ਵੀ ਵਰਤਿਆ। ਸੱਚ ਹੈ ਗੁਰੂ ਪਿਆਰਿਓ, ਗੁਰੂ ਦੇ ਨਾਲ ਜੁੜਨ ਵਾਸਤੇ ਜੀਵਨ ਦੇ ਵਿੱਚ ਅੱਜ ਵੀ ਜੇ ਸੋਚੀਏ, ਸਾਡੇ ਅੰਦਰ ਉਹ ਗੁਰੂ ਦੇ ਪ੍ਰਤੀ ਸ਼ਰਧਾ ਹੋਣੀ ਬਹੁਤ ਜ਼ਰੂਰੀ ਹੈ।
ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਇਸ ਘਰ ਵਿੱਚੋਂ ਮੈਨੂੰ ਬਹੁਤ ਕੁਝ ਮਿਲ ਸਕਦਾ ਹੈ। ਮੇਰਾ ਗੁਰੂ ਸਮਰੱਥ ਹੈ, ਮੇਰਾ ਗੁਰੂ ਮੇਰੀਆਂ ਆਹ ਦਾਤਾਂ ਨੂੰ ਪੂਰੀਆਂ ਕਰ ਸਕਦਾ ਹੈ। ਇਹ ਸਭ ਤੋਂ ਵੱਡਾ ਹੈ, ਇਹਦੇ ਵਰਗਾ ਕੋਈ ਨਹੀਂ ਤੇ ਮੈਂ ਇਹਦੇ ਘਰ ਵਿੱਚ ਝੁੱਕ ਕੇ ਆਉਣਾ। ਇਹ ਸ਼ਰਧਾ ਭਰੇ ਲਫ਼ਜ਼ ਨੇ। ਜਦੋਂ ਇਨਸਾਨ ਕੇਵਲ ਗਿਆਨ ਹੀ ਇਕੱਠਾ ਕਰਕੇ ਸ਼ਰਧਾ ਤੋਂ ਵੀ ਦੂਰ ਹੋ ਜਾਂਦਾ ਹੈ, ਉਦੋਂ ਕੇਵਲ ਮਨ ਦੇ ਵਿੱਚ ਗਿਆਨ ਹੀ ਦੌੜਦਾ ਹੈ, ਫਿਰ ਵੀ ਗੁਰੂ ਦੇ ਮਿਲਾਪ ਤੋਂ ਵਾਂਝਾ ਰਹਿ ਜਾਂਦਾ ਹੈ, ਪ੍ਰੀਤ ਬਣਦੀ ਨਹੀਂ। ਕਿਉਂ? ਕਿਉਂਕਿ ਜਿਹੜਾ ਅੰਦਰ ਸੁਭਾਅ ਲੈ ਕੇ ਚੱਲਣਾ ਸੀ ਨਿਮਰਤਾ ਵਾਲਾ, ਝੁਕਣ ਵਾਲਾ, ਉਹਦੇ ਤੋਂ ਦੂਰ ਹੋ ਗਿਆ। ਤੇ ਗੁਰੂ ਪਾਤਸ਼ਾਹ ਜੀ ਨੇ ਨਾਲ ਸ਼ਰਧਾ ਦੀ ਵੀ ਗੱਲ ਕੀਤੀ। ਫਿਰ ਅੱਗੇ ਕਿਰਪਾ ਕਰਨ ਲੱਗੇ, ਮਿਲ ਸਤ ਸੰਗਤ ਬੋਲੀ ਹਰ ਬਾਣੀ। ਮੇਰਾ ਮਨ ਇਹ ਵੀ ਲੋਚਦਾ ਰਹਿੰਦਾ ਹੈ ਕਿ ਵੀ ਮੈਂ ਸੰਗਤ ਦੇ ਵਿੱਚ ਮਿਲ ਕੇ ਤੇਰੀ ਬਾਣੀ ਨੂੰ ਉਚਾਰਾਂ, ਤੇਰੀ ਬਾਣੀ ਨੂੰ ਬੋਲਾਂ, ਤੇਰੇ ਬਚਨਾਂ ਨੂੰ ਪੜ੍ਹਾਂ। ਸੱਚ ਹੈ, ਅੱਜ ਵੀ ਐਸੇ ਰੱਬੀ ਪਿਆਰੇ ਨੇ ਜਿਹੜੇ ਆਖਦੇ ਨੇ ਮੇਰਾ ਮਨ ਲੋਚਦਾ ਹੈ ਵੀ ਮੈਨੂੰ ਜਿੰਨਾ ਵੀ ਵਕਤ ਮਿਲੇ ਮੈਂ ਤੁਹਾਡੀ ਬਾਣੀ ਨੂੰ ਪੜ੍ਹਾਂ, ਉਚਾਰਾਂ, ਮੁਖ ਦੇ ਵਿੱਚੋਂ ਬੋਲ ਕੇ ਆਪਣਾ ਜੀਵਨ ਸਫਲਾ ਕਰਦਾ ਰਵਾਂ। ਇੱਕ ਇਨਸਾਨ ਪੜ੍ਹਦਾ ਹੈ, ਉਹ ਪੜ੍ਹਦਾ ਵੀ ਮੈਂ ਇੰਨੇ ਪਾਠ ਆਪਣੇ ਜੀਵਨ ਵਿੱਚ ਅੱਜ ਸਵੇਰ ਇੱਕ ਮਹੀਨੇ ਵਿੱਚ ਕਰ ਲਵਾਂ, ਮਾਲਕ ਜੀ ਮੇਰੀ ਆਹ ਲੋੜ ਪੂਰੀ ਕਰਿਓ। ਉਹ ਗੁਰੂ ਪਾਤਸ਼ਾਹ ਜੀ ਦੇ ਨਾਲ ਕੁਛ ਲੈਣ ਵਾਸਤੇ, ਗੁਰੂ ਤੋਂ ਕੁਛ ਲੈਣ ਵਾਸਤੇ ਇੰਜ ਲੱਗਦਾ ਜਿਵੇਂ ਗੁਰੂ ਨੂੰ ਇੱਕ ਆਰਜੇ ਵਿੱਚ ਲਾ ਰਿਹਾ ਹੋਵੇ ਵੀ ਮੈਂ ਤੁਹਾਡੇ ਇੰਨੇ ਪਾਠ ਕਰ ਦਿਆਂਗਾ, ਮੇਰਾ ਆਹ ਕੰਮ ਪੂਰਾ ਕਰ ਦਿਓ। ਰੱਬ ਨੇ ਉਸ ਦੇ ਕਾਰਜ ਨੂੰ ਰਾਸ ਕੀਤਾ, ਉਹਦੇ ਘਰ ਵਿੱਚ ਦੇਰ ਹੈ ਅੰਧੇਰ ਨਹੀਂ। ਮਨ ਵਿੱਚ ਇਹ ਆਇਆ ਵੀ ਹੁਣ ਮੈਂ ਇੰਨੇ ਪਾਠ ਕਰਨੇ ਨੇ। ਸੱਚ ਹੈ ਭਲਿਆ, ਗੁਰੂ ਤੇਰੇ ਅੰਦਰ ਦੇ ਪਿਆਰ ਨੂੰ ਵੇਖਦਾ ਹੈ, ਤੇਰੀ ਇਸ ਗਿਣਤੀ ਮਿੰਤੀ ਨੂੰ ਵੇਖ ਕੇ ਉਸ ਰੱਬ ਨੇ ਤੇਰੀ ਲੋੜ ਪੂਰੀ ਨਹੀਂ ਕੀਤੀ। ਗਿਣਤੀਆਂ ਮਿੰਤੀਆਂ ਦੇ ਵਿੱਚ ਪੈਣ ਵਾਲੇ ਨੂੰ ਤੇ ਗੁਰੂ ਪਾਤਸ਼ਾਹ ਜੀ ਨੇ ਆਖਿਆ ਹੈ ਵੀ ਭਾਵੇਂ 100 ਗੇੜਾ ਤੂੰ ਇੱਥੇ ਲਾਈ ਜਾ, ਵਾਰ-ਵਾਰ ਆ, ਵਾਰ-ਵਾਰ ਮੁੜ ਜਾ। ਸੱਚ ਹੈ, ਉਹ ਜਿਹੜਾ ਗੇੜਾ ਹੈ ਨਾ, ਉਹ ਕਿਸੇ ਲਾਭ ਵਿੱਚ ਨਹੀਂ ਹੈ। ਸੱਚ ਹੈ, ਤੇਰਾ ਇੱਕ ਗੇੜਾ ਹੀ ਗੁਰੂ ਘਰ ਵਿੱਚ ਲੱਗਿਆ ਹੋਵੇ, ਪਰ ਉਸ ਇੱਕ ਗੇੜੇ ਵਿੱਚ ਤੂੰ ਅੰਦਰ ਤੋਂ ਝੁੱਕ ਕੇ ਗੁਰੂ ਦੇ ਨਾਲ ਜੁੜਿਆ ਹੋਵੇ, ਉਸ ਇੱਕ ਗੇੜੇ ਨੇ ਤੇਰਾ ਜੀਵਨ ਸਫਲਾ ਕਰਕੇ ਰੱਖ ਦੇਣਾ ਹੈ। ਤੇ ਕਈ ਐਸੇ ਨੇ ਜਿਹੜੇ ਰੱਬੀ ਪਿਆਰੇ ਮਨ ਤੋਂ ਭਿੱਜ ਕੇ ਉਸ ਮਾਲਕ ਦੀ ਬਾਣੀ ਨੂੰ ਗਾਉਂਦੇ ਨੇ, ਪੜ੍ਹਦੇ ਨੇ, ਉਚਾਰਦੇ ਨੇ। ਤੇ ਗੁਰੂ ਪਾਤਸ਼ਾਹ ਜੀ ਇਹ ਵੀ ਗੱਲ ਆਖਦੇ ਨੇ, ਉਹ ਐਸੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਇਹ ਨਹੀਂ ਸੀ ਮੈਂ ਬਾਣੀ ਨੂੰ ਪੜ੍ਹਾਂਗਾ ਤੇ ਮੈਨੂੰ ਆਹ ਪ੍ਰਾਪਤੀ ਹੋ ਜਾਏਗੀ। ਬਾਣੀ ਪੜ੍ਹਨ ਦੇ ਪਿੱਛੇ ਕੋਈ ਕਾਮਨਾ ਨਹੀਂ ਸੀ।
ਬਾਣੀ ਪੜ੍ਹਨ ਦੇ ਪਿੱਛੇ ਕੋਈ ਅੰਦਰ ਦੀ ਭਾਵਨਾ ਐਸੀ ਨਹੀਂ ਸੀ ਵੀ ਮੈਨੂੰ ਆਹ ਕੁਛ ਮਿਲੇਗਾ ਤੇ ਮੈਂ ਬਾਣੀ ਨੂੰ ਪੜ੍ਹਾਂਗਾ ਤੇ ਆਹ ਮੈਨੂੰ ਪ੍ਰਾਪਤੀ ਹੋਏਗੀ, ਜਾਂ ਮੈਨੂੰ ਅੱਜ ਆਹ ਮਿਲ ਗਿਆ, ਹੁਣ ਮੈਂ ਇੰਨਾ ਸਮਾਂ ਬਾਣੀ ਦਾ ਪਾਠ ਕਰਨਾ ਹੈ। ਸੱਚ ਹੈ, ਸੰਸਾਰ ਦੇ ਲੈਣ ਦੇਣ ਦੇ ਵਿੱਚ ਤੇ ਐਸਾ ਕੀਤਾ ਜਾ ਸਕਦਾ ਹੈ ਵੀ ਤੂੰ ਮੈਨੂੰ ਕੁਛ ਦੇ ਰਿਹਾ ਹੈ, ਮੈਂ ਉਹਦੇ ਬਦਲੇ ਆਹ ਕਰਾਂ, ਪਰ ਕਹਿੰਦੇ ਮਾਲਕ ਨੇ ਤੇ ਤੈਨੂੰ ਜਨਮ ਤੋਂ ਲੈ ਕਰਕੇ ਅੱਜ ਤੱਕ ਇੰਨੀਆਂ ਦਾਤਾਂ ਦੇ ਕੇ ਨਵਾਜਿਆ ਨਾ, ਤੂੰ ਕੇਵਲ ਉਹਨਾਂ ਦਾਤਾਂ ਦੇ ਬਦਲੇ ਉਹਦਾ ਸ਼ੁਕਰ ਹੀ ਕਰ ਸਕਦਾ ਹੈ, ਉਹਦਾ ਧੰਨਵਾਦ ਹੀ ਕਰ ਸਕਦਾ ਹੈ। ਜੇ ਤੂੰ ਇਹ ਆਖੇ ਵੀ ਤੂੰ ਮਾਲਕਾ ਮੈਨੂੰ ਆਹ ਦਿੱਤਾ ਹੈ, ਮੈਂ ਇਹਦੇ ਬਦਲੇ ਇੰਨੇ ਪਾਠ ਕਰਕੇ ਹੁਣ ਮੈਂ ਤੇਰਾ ਨਾ ਦਿੱਤਾ ਹੋਇਆ ਕਰਜ਼ ਲਾਹ ਰਿਹਾ, ਇਸ ਤਰ੍ਹਾਂ ਲਾਹਿਆ ਨਹੀਂ ਜਾਂਦਾ। ਬੋਲੋ ਜੀ ਸਤਨਾਮ। ਉਹਦੇ ਅੱਗੇ ਤੇ ਝੁਕਣਾ, ਬਾਣੀ ਨੂੰ ਪੜ੍ਹਨਾ, ਬੋਲਣਾ, ਕਹਿੰਦੇ ਇਸ ਤਰ੍ਹਾਂ ਉਸ ਮਾਲਕ ਦੀ ਫਿਰ ਕਿਰਪਾ ਵਰਤਦੀ ਹੈ। ਪਰਮਾਤਮਾ ਦੀ ਸਿਫਤ ਸਲਾਹ ਦੀਆਂ ਜਿਹੜੀਆਂ ਗੱਲਾਂ ਨੇ ਨਾ, ਉਹ ਮਨ ਵਿੱਚ ਪਿਆਰੀਆਂ ਲੱਗਣ ਲੱਗ ਪੈਂਦੀਆਂ ਨੇ। ਹਰ ਹਰ ਕਥਾ ਮੇਰੇ ਮਨ ਭਾਣੀ। ਹੁਣ ਜੇ ਸਤ ਸੰਗਤ ਦੇ ਵਿੱਚ ਮਿਲ ਕੇ ਬੈਠ ਕੇ ਗੁਰੂ ਦੀ ਬਾਣੀ ਨੂੰ ਪੜ੍ਹਿਆ ਹੋਵੇ, ਵਿਚਾਰਿਆ ਹੋਏ ਚੰਗੇ ਤਰੀਕੇ ਦੇ ਨਾਲ, ਫਿਰ ਕਹਿੰਦੇ ਗੁਰੂ ਦੀ ਹਰ ਇੱਕ ਗੱਲ ਹੈ ਨਾ, ਉਹਦੀ ਕਥਾ, ਉਹਦਾ ਵਖਿਆਨ ਮੇਰੇ ਮਨ ਨੂੰ ਚੰਗਾ ਲੱਗਣ ਲੱਗ ਪਿਆ। ਚੰਗਾ ਕਦੋਂ ਲੱਗੇਗਾ? ਜਦੋਂ ਉਸ ਨੂੰ ਧਿਆਨ ਦੇ ਨਾਲ ਪੜ੍ਹਿਆ ਜਾਵੇ ਤੇ ਸੁਣਿਆ ਜਾਵੇ। ਸੱਚ ਹੈ ਗੁਰੂ ਪਿਆਰਿਓ, ਗੁਰੂ ਦੀ ਪਾਵਨ ਬਾਣੀ ਦੇ ਬਚਨ ਨੇ, ਮਿਲ ਸਤ ਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ। ਜੇ ਸੰਗਤ ਵਿੱਚ ਬੈਠ ਕੇ ਮੈਂ ਤੁਹਾਡੀ ਬੋਲੀ ਨੂੰ, ਬਾਣੀ ਨੂੰ ਉਚਾਰਾਂ, ਜਪਾਂ, ਤੁਹਾਡੀਆਂ ਗੱਲਾਂ, ਤੁਹਾਡੀ ਕਥਾ ਮੇਰੇ ਮਨ ਨੂੰ ਚੰਗੀ ਲੱਗਣ ਲੱਗ ਪਵੇ। ਸੰਸਾਰ ਦੇ ਵਿੱਚ ਵੀ ਹੈ, ਜੇ ਅਸੀਂ ਸੋਚ ਕੇ ਵੇਖੀਏ, ਕੋਈ ਇਨਸਾਨ ਕੋਲ ਬੈਠਣ ਦਾ ਵਕਤ ਮਿਲੇ, ਉਹ ਮੂੰਹ ਤੋਂ ਮਿੱਠੀਆਂ ਗੱਲਾਂ ਕਰੇ, ਚੰਗੀਆਂ ਗੱਲਾਂ ਕਰੇ, ਤੇ ਅਸੀਂ ਆਖਦੇ ਹਾਂ, ਇਹ ਇਨਸਾਨ ਨੇ ਮੇਰੇ ਅੰਦਰ ਆਪਣਾ ਘਰ ਕਰ ਲਿਆ, ਇਹ ਮੇਰੇ ਮਨ ਵਿੱਚ ਵਸ ਗਿਆ। ਕਿਉਂ? ਮਿੱਠੀ ਬੋਲੀ ਦੀ ਕਦਰ ਸੀ ਨਾ, ਚੰਗਾ ਬੋਲਿਆ ਤੇ ਮਨ ਵਿੱਚ ਵਸ ਗਿਆ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਗੁਰੂ ਦੇ ਬਚਨ ਐਸੇ ਮਿੱਠੇ ਨੇ, ਗੁਰਮਤਿ ਨਾਮ ਮੀਠਾ ਮਨ ਭਾਇਆ, ਐਸੇ ਮਿੱਠੇ ਨੇ ਗੁਰੂ ਦੇ ਬਚਨ, ਜੇਕਰ ਤੂੰ ਆਪਣੇ ਜੀਵਨ ਵਿੱਚ ਆਨੰਦ ਦੇ ਨਾਲ ਸੁਣੇ, ਪੜ੍ਹੇ, ਸਮਝ ਆ ਜਾਏ, ਮੇਰਾ ਗੁਰੂ ਮੇਰੇ ਨਾਲ ਉਹ ਗੱਲਾਂ ਕਰ ਰਿਹਾ ਹੈ, ਮੇਰਾ ਤੇ ਮੇਰੇ ਗੁਰੂ ਦੀਆਂ ਗੱਲਾਂ ਬਾਤਾਂ ਦੇ ਸਵਾਲ ਜਵਾਬ ਹੋ ਰਹੇ ਨੇ, ਫਿਰ ਗੁਰੂ ਦੀ ਬਾਣੀ, ਗੁਰੂ ਦਾ ਹੁਕਮ, ਗੁਰੂ ਦਾ ਭਾਣਾ ਮਿੱਠਾ ਲੱਗਣ ਲੱਗ ਪੈਣਾ ਹੈ।
ਜਦੋਂ ਗੁਰੂ ਦੀ ਬਾਣੀ ਮਿੱਠੀ ਲੱਗਣ ਲੱਗ ਪਈ, ਗੁਰੂ ਦੇ ਬਚਨ ਮਨ ਨੂੰ ਭਾਉਣ ਲੱਗ ਪਏ, ਚੰਗੇ ਲੱਗਣ ਲੱਗ ਪਏ, ਉਦੋਂ ਮਨ ਵਿੱਚ ਆਨੰਦ ਆਉਣਾ ਹੈ, ਸਕੂਨ ਆਉਣਾ ਹੈ। ਤੇ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ, ਹਾਂ ਇਹ ਵੀ ਸੱਚ ਹੈ, ਗੁਰੂ ਦੀ ਬਾਣੀ ਬਹੁਤ ਥਾਵਾਂ ਤੇ ਆਖਦੀ ਹੈ, ਦੁਨੀਆ ਦੇ ਰੰਗ ਰਲੀਆਂ ਵਿੱਚ, ਕੰਨਾਂ ਦੇ ਸੁਣਨ ਦੇ ਸਵਾਦ ਵਿੱਚ, ਜਿਹੜੇ ਤੈਨੂੰ ਸੰਸਾਰ ਦੇ ਕੰਨਾਂ ਨੂੰ ਸੁਣਨ ਵਾਲੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ ਨਾ, ਚੁਗਲੀ ਨਿੰਦਿਆ, ਉਹਦੇ ਤੋਂ ਪਾਸੇ ਹਟ ਕੇ ਵੇਖ, ਗੁਰੂ ਦੀ ਬਾਣੀ ਉਸ ਨਾਲੋਂ ਵੀ ਮਿੱਠੀ ਹੈ, ਤੇਰੇ ਜੀਵਨ ਵਿੱਚ ਆਨੰਦ ਦੇਣ ਵਾਲੀ। ਪਰ ਉਹ ਬਾਣੀ ਦਾ ਆਨੰਦ ਤਦ ਮਿਲਣਾ ਸੀ ਜੇ ਉਸ ਭਾਵਨਾ ਦੇ ਨਾਲ, ਮਿਠਾਸ ਦੇ ਨਾਲ ਬਾਣੀ ਨੂੰ ਸੁਣਿਆ ਜਾਵੇ। ਬੋਲੋ, ਇਹ ਅੰਮ੍ਰਿਤ ਪੀਤਾ ਜਾ ਸਕਦਾ ਹੈ। ਅਸੀਂ ਬਚਨ ਪੜ੍ਹਦੇ ਹਾਂ, ਜਿਸ ਜਲ ਨਿਧ ਕਾਰਨ, ਕਹਿੰਦੇ ਜਿਸ ਨਾਮ ਦੇ ਖਜ਼ਾਨੇ ਕਰਕੇ ਅਸੀਂ ਸੰਸਾਰ ਤੇ ਆਏ ਹਾਂ ਨਾ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਉਹ ਅੰਮ੍ਰਿਤ, ਉਹ ਨਾਮ, ਉਹ ਖਜ਼ਾਨਾ ਮਿਲਣਾ ਕਿੱਥੋਂ ਹੈ? ਗੁਰੂ ਦੇ ਕੋਲੋਂ। ਗੁਰੂ ਨੂੰ ਮਿਲ ਕੇ ਉਹ ਖਜ਼ਾਨਾ ਜਿਹੜਾ ਹੈ ਮਿਲਣਾ ਹੈ, ਜਿਸ ਦੇ ਨਾਲ ਮੇਰੇ ਅੰਦਰ ਜੋ ਵੀ ਵਿਕਾਰ ਨੇ, ਬੁਰਿਆਈ ਹੈ, ਉਹ ਦੂਰ ਹੋਣੀ ਹੈ। ਫਿਰ ਰਹਿਮਤ ਕੀਤੀ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਵੱਡੇ ਭਾਗਾਂ ਵਾਲੇ ਨੇ, ਐਸੇ ਰੱਬੀ ਪਿਆਰੇ ਨੇ ਜਿਹੜੇ ਸੰਗਤ ਕਰਦੇ ਨੇ, ਜਿਹੜੇ ਹਰੀ ਦੀ, ਮਾਲਕ ਦੀ ਬਾਣੀ ਦੇ ਨਾਲ ਜੁੜਦੇ ਨੇ, ਤੇ ਕਈ ਭਾਗਹੀਨ ਨੇ ਜਿਹੜੇ ਆਪਣੇ ਜੀਵਨ ਦੇ ਵਿੱਚ ਚੋਟਾਂ ਖਾਂਦੇ ਨੇ, ਗੁਰੂ ਤੋਂ ਪਾਸੇ ਹੋ ਕੇ, ਉਸ ਮਾਲਕ ਤੋਂ ਟੁੱਟ ਕੇ। ਤੇ ਵੱਡੇ ਭਾਗਾਂ ਦੇ ਨਾਲ ਐਸੀ ਸੰਗਤ ਮਿਲਦੀ ਹੈ। ਸੱਚ ਹੈ ਗੁਰੂ ਪਿਆਰਿਓ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਵੱਡੇ ਭਾਗ ਬਣਾ ਲਏ, ਉਹਨਾਂ ਨੇ ਜੀਵਨ ਵਿੱਚ ਆਪਣੇ ਜੀਵਨ ਦੇ ਅੰਦਰ ਗੁਰੂ ਦੇ ਨਾਲ ਸਾਂਝ ਪਾ ਕੇ ਆਪਣਾ ਸਾਰਾ ਜੀਵਨ ਸਵਾਰ ਲਿਆ। ਤੇ ਉਹਨਾਂ ਨੂੰ ਜਿਨ੍ਹਾਂ ਨੇ ਜੀਵਨ ਸਵਾਰਿਆ, ਉਹਨਾਂ ਨੂੰ ਅਸੀਂ ਅੱਜ ਯਾਦ ਕਰਦੇ ਹਾਂ। ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਨੇ ਸਾਨੂੰ ਅਥਾਹ ਬਾਣੀ ਦਾ ਖਜ਼ਾਨਾ ਬਖਸ਼ਿਸ਼ ਕੀਤਾ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ ਅੱਜ। ਸਮੂਹ ਸੰਗਤਾਂ ਨੂੰ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਥੋੜ੍ਹਾ ਜਿਹਾ ਸਮਾਂ ਉਹਨਾਂ ਦੇ ਜੀਵਨ ਵੱਲ ਵੇਖੀਏ, 1563 ਈਸਵੀ ਦੇ ਵਿੱਚ ਪ੍ਰਕਾਸ਼ ਹੋਇਆ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ। ਮਾਤਾ ਜੀ ਦੀ ਕੁੱਖ ਤੋਂ ਜਨਮ ਹੋਇਆ ਬੀਬੀ ਭਾਨੀ ਜੀ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਵਿੱਚ ਜਨਮ ਲੈਣ ਵਾਲੇ ਗੁਰੂ ਅਰਜਨ ਸਾਹਿਬ ਜੀ, ਉਹਨਾਂ ਦੇ ਜੀਵਨ ਬਾਰੇ ਜਦੋਂ ਪੜ੍ਹਦੇ ਹਾਂ, ਐਸੀ ਰਹਿਮਤ, ਐਸੀ ਕਿਰਪਾ ਬਚਪਨ ਤੋਂ ਲੈ ਕੇ, ਜਨਮ ਤੋਂ ਲੈ ਕੇ, ਜੀਵਨ ਤੋਂ ਲੈ ਕੇ ਗੁੜ੍ਹਤੀ ਬਾਣੀ ਵਾਲੀ ਮਿਲੀ ਹੈ। ਤੇ ਅੱਜ ਸਾਨੂੰ ਵੀ ਕਿਉਂ ਕਿਹਾ ਜਾਂਦਾ ਹੈ ਬੱਚਿਆਂ ਨੂੰ ਗੁਰੂ ਦੇ ਨਾਲ ਜੋੜੀਏ, ਬਚਪਨ ਤੋਂ ਜੋੜੀਏ। ਮੈਨੂੰ ਬਚਨ ਯਾਦ ਆ ਗਏ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਰੱਬੀ ਪਿਆਰਿਆਂ ਨੇ ਉਹਨਾਂ ਦੇ ਬਾਰੇ ਲਿਖਿਆ ਹੈ, ਕਹਿੰਦੇ ਉਹਨਾਂ ਨੇ ਜਨਮ ਤੋਂ ਲੈ ਕੇ ਬ੍ਰਹਮ ਦੀ ਪਛਾਣ ਕਰ ਲਈ। ਕਿਵੇਂ ਪਛਾਣ ਕਰ ਲਈ ਗੁਰੂ ਪਿਆਰਿਓ? ਤੈ ਜਨਮਤ, ਜਨਮ ਤੋਂ ਲੈ ਕੇ, ਜੀਵਨ ਤੋਂ ਲੈ ਕੇ, ਜਦੋਂ ਜਨਮ ਹੋਇਆ, ਗੁਰਮਤਿ ਬ੍ਰਹਮ ਪਛਾਣਿਓ। ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਜਿਸ ਦਿਨ ਜਨਮ ਹੋਇਆ, ਜਿਸ ਕੁੱਖ ਤੋਂ ਜਨਮ ਹੋਇਆ, ਜਿਸ ਘਰ ਤੋਂ ਜਨਮ ਹੋਇਆ, ਸੱਚ ਹੈ ਉਸ ਘਰ ਦੇ ਵਿੱਚ ਰੱਬੀ ਬਾਣੀ ਦੀ ਮਹਿਕ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਬਾਣੀ ਦੇ ਨਾਲ ਜੁੜੇ ਹੋਏ ਨੇ। ਤੇ ਸੱਚ ਹੈ, ਜਿਸ ਬਾਪ ਨੂੰ ਦੁਨੀਆ ਦੇ ਲੋਕ, ਸੰਸਾਰ ਦੇ ਲੋਕ ਆਖਦੇ ਸੀ ਭਾਈ ਜੇਠਾ ਜੀ ਤੇ ਪੜ੍ਹੇ ਨਹੀਂ ਹੈ, ਇਹਨਾਂ ਕੋਲ ਕੋਈ ਗਿਆਨ ਨਹੀਂ, ਉਹਨਾਂ ਨੇ ਜੀਵਨ ਵਿੱਚ ਐਸਾ ਗਿਆਨ ਪ੍ਰਾਪਤ ਕੀਤਾ, ਆਪਣੇ ਪੁੱਤਰ ਨੂੰ ਜਨਮ ਤੋਂ ਲੈ ਕੇ ਐਸੀ ਬਾਣੀ ਦੀ ਗੁੜ੍ਹਤੀ ਦਿੱਤੀ। ਇਹ ਸੰਸਾਰ ਦੇ ਲੋਕ ਪੜ੍ਹਾਈ ਦੀ ਕਦਰ ਕਰਦੇ ਨੇ ਨਾ, ਸੰਸਾਰ ਦੇ ਲੋਕ ਵਿੱਦਿਆ ਦੀ ਕਦਰ ਕਰਦੇ ਨੇ। ਆ ਪੁੱਤਰਾ, ਮੈਂ ਤੈਨੂੰ ਆਪਣੀ ਗੋਦ ਵਿੱਚ ਬਿਠਾ ਕੇ ਐਸਾ ਗਿਆਨ ਦੇਵਾਂ, ਸੰਸਾਰ ਦੇ ਲੋਕਾਂ ਨੂੰ ਪਤਾ ਲੱਗੇ, ਉਹ ਤੇਰੇ ਕੋਲ ਝੁਕ ਸਕਣ। ਤੇ ਗੁਰੂ ਅਰਜਨ ਸਾਹਿਬ ਜੀ ਦੀ ਵੱਧ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਐਸਾ ਗਿਆਨ, ਐਸੀ ਮਾਂ ਦੀ ਕੁੱਖ ਵਿੱਚੋਂ ਜਨਮ ਲਿਆ ਜਿਸ ਮਾਂ ਨੇ ਆਪਣੇ ਪੇਕੇ ਘਰ ਤੋਂ ਗੁਰੂ ਦੀ ਬਾਣੀ ਦਾ ਆਨੰਦ ਮਾਣਿਆ ਹੋਵੇ। ਉਹਨਾਂ ਵਾਸਤੇ ਬਚਨ ਸੀ ਨਾ, ਉਹਨਾਂ ਦੇ ਵਾਸਤੇ ਆਖਿਆ ਸੀ ਨਾ, ਦੋਹਿਤਾ ਬਾਣੀ ਕਾ ਬੋਹਿਥਾ। ਐਸਾ ਦੋਹਤਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਘਰ ਦਾ ਉਹ ਦੋਹਤਾ ਜਿਹੜਾ ਬਾਣੀ ਦਾ ਬੋਹਿਥਾ ਹੋ ਕੇ ਨਿਬੜਿਆ, ਜਿਸ ਨੇ ਸਾਨੂੰ ਬਾਣੀ ਦਾ ਅਥਾਹ ਖਜ਼ਾਨਾ ਬਖਸ਼ਿਸ਼ ਕੀਤਾ। ਉਹ ਦੋਹਤਾ ਜਿਸ ਨੇ ਆਪਣੇ ਘਰ ਦੇ ਵਿੱਚ, ਜਿਸ ਦਾ ਪਾਲਣ ਪੋਸ਼ਣ ਗੁਰਮਤਿ ਦੀ ਰਹਿਣੀ ਦੇ ਵਿੱਚ ਹੋਇਆ ਹੋਵੇ। ਗੁਰੂ ਪਿਆਰਿਓ, ਇੱਕ ਗੱਲ ਇਹ ਵੀ ਹੈ, ਸੰਸਾਰ ਦੇ ਵਿੱਚ ਕੋਈ ਵੀ ਬੱਚਾ ਜਨਮ ਲੈ ਕੇ ਆਉਂਦਾ ਹੈ, ਮਾਂ-ਬਾਪ ਉਹਦੀ ਪ੍ਰਤਪਾਲਣਾ ਕਰਦੇ ਨੇ, ਉਹਨੂੰ ਖਾਣ ਪੀਣ ਵਾਸਤੇ ਚੰਗੇ ਪਦਾਰਥ ਦਿੰਦੇ ਨੇ, ਉਹਨੂੰ ਪਹਿਨਣ ਵਾਸਤੇ ਚੰਗਾ ਕੱਪੜਾ ਦਿੰਦੇ ਨੇ, ਉਹਦੀ ਵਿੱਦਿਆ ਦਾ ਧਿਆਨ ਰੱਖਦੇ ਨੇ, ਪੜ੍ਹਾਈ ਕਰਕੇ ਕਿਸੇ ਚੰਗੇ ਮੁਕਾਮ ਤੇ ਪਹੁੰਚ ਜਾਏ। ਪਰ ਸੱਚ ਹੈ, ਕਿਤੇ ਉਹਨਾਂ ਰੱਬੀ ਪਿਆਰਿਆਂ ਦਾ ਜੀਵਨ ਪੜ੍ਹੀਏ, ਗੁਰੂ ਰਾਮਦਾਸ ਪਾਤਸ਼ਾਹ ਜੀ, ਬੀਬੀ ਭਾਨੀ ਜੀ, ਜਿੱਥੇ ਉਹਨਾਂ ਨੇ ਖਾਣ ਪੀਣ ਵਾਸਤੇ, ਜਿੱਥੇ ਉਹਨਾਂ ਨੇ ਪਹਿਨਣ ਵਾਸਤੇ ਚੰਗੇ ਬੰਦੋਬਸਤ ਕੀਤੇ ਹੋਣਗੇ ਉਸ ਬੱਚੇ ਦੇ ਵਾਸਤੇ, ਉਹਦੇ ਅਧਿਆਤਮਕ ਜੀਵਨ ਨੂੰ ਘੜਨ ਵਾਸਤੇ ਉਹਨੂੰ ਬਚਪਨ ਤੋਂ ਗੁਰਬਾਣੀ ਦੀ ਗੁੜ੍ਹਤੀ ਦੇ ਦਿੱਤੀ, ਜਿਸ ਬਾਰੇ ਅਸੀਂ ਪੜ੍ਹ ਰਹੇ ਹਾਂ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ।
ਹਰ ਇੱਕ ਮਾਂ ਸੰਸਾਰ ਦੇ ਵਿੱਚ ਬੱਚੇ ਨੂੰ ਪਾਲਣ ਪੋਸ਼ਣ ਵਿੱਚ ਹੋ ਸਕਦਾ ਹੈ ਮਾਂ-ਬਾਪ ਕੋਈ ਕਮੀ ਨਾ ਛੱਡੇ, ਪਰ ਕੋਈ ਵਿਰਲਾ ਮਾਂ-ਬਾਪ ਹੋਇਆ ਕਰਦਾ ਹੈ ਜਿਹੜਾ ਇਹ ਅਸੀਸ ਤੇ ਇਹ ਗੁੜ੍ਹਤੀ ਦਿੰਦਾ ਹੈ ਕਿ ਮੇਰੇ ਬੱਚੇ ਦਾ ਅਧਿਆਤਮਕ ਜੀਵਨ ਵੀ ਨਾਲ ਦੀ ਨਾਲ ਸਵਾਰਿਆ ਜਾਏ। ਕੋਈ ਵਿਰਲੀ ਮਾਂ ਆਖਦੀ ਹੈ ਨਾ, ਪੂਤਾ ਮਾਤਾ ਕੀ ਅਸੀਸ। ਤੇ ਸੱਚ ਹੈ, ਜਿਸ ਦੇ ਬਾਰੇ ਐਸੇ ਸ਼ਬਦ ਵਰਤੇ ਜਾਣ। ਅਸੀਂ ਪੜ੍ਹ ਰਹੇ ਸੀ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਉਹਨਾਂ ਦਾ ਸੰਸਾਰ ਤੇ ਆਇਆ ਵੀ ਸਫਲ ਹੋ ਗਿਆ ਹੈ। ਜੀਵਨ ਵਿੱਚ ਨਾਨੇ ਦੀ ਪਾਲਣਾ ਪੋਸ਼ਣਾ ਦੇ ਵਿੱਚ ਵੀ, ਉਹਨਾਂ ਦੇ ਕੋਲ ਰਹਿ ਕੇ ਵੀ ਉਹਨਾਂ ਨੇ ਗੁਰਬਾਣੀ ਦੇ ਲੜ ਨਹੀਂ ਛੱਡਿਆ। ਪਿਤਾ ਵੀ ਬਾਣੀ ਦੇ ਨਾਲ ਜੁੜੇ ਹੋਏ ਨੇ। ਜਿਸ ਕੁੱਖ ਵਿੱਚੋਂ ਜਨਮ ਲਿਆ ਹੈ, ਉਹ ਮਾਂ ਵੀ ਬਾਣੀ ਦੀ ਧਾਰਨੀ ਹੈ। ਫਿਰ ਉਹਨਾਂ ਜੀਵਨ ਵਿੱਚ ਐਸਾ ਗਿਆਨ ਦੇ ਦਿੱਤਾ, ਜਿੱਥੇ ਜੀਵਨ ਦੀ ਘਾਟ ਘੜੀ ਪੁੱਤ ਨੂੰ ਅਧਿਆਤਮਕ ਜੀਵਨ ਵੀ ਨਾਲ ਦੇ ਦਿੱਤਾ ਹੈ। ਬੋਲੋ ਜੀ ਸਤਨਾਮ। ਤੇ ਨਾਲ ਦੀ ਨਾਲ ਸਾਨੂੰ ਵੀ ਸਮਝਾਇਆ ਹੈ। ਹੁਣ ਐਸਾ ਸੁਭਾਅ ਸੀ ਗੁਰੂ ਪਾਤਸ਼ਾਹ ਜੀ ਦਾ, ਉਹਨਾਂ ਦੇ ਗੁਣਾਂ ਦੀ ਗੱਲ ਕਰੀਏ ਤੇ ਹੋ ਸਕਦਾ ਹੈ ਸਾਡੇ ਕੋਲ ਇੰਨਾ ਸਮਾਂ ਹੀ ਨਾ ਹੋਵੇ ਜ਼ਿੰਦਗੀ ਵਿੱਚ ਅਸੀਂ ਉਹਨਾਂ ਦੇ ਜੀਵਨ ਦੇ ਗੁਣਾਂ ਨੂੰ ਬਿਆਨ ਕਰ ਸਕੀਏ। ਕੈਸੀ ਨਿਮਰਤਾ, ਕੈਸੇ ਉਹਨਾਂ ਦੇ ਅੰਦਰ ਸਭ ਦੇ ਨਾਲ ਪਿਆਰ ਨਾਲ ਚੱਲਣ ਵਾਲੇ ਗੁਣ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਅਗਲੇਰੀ ਸੋਚ ਨੂੰ ਅੱਗੇ ਤੱਕ ਲੈ ਕੇ ਜਾਣਾ, ਜਿੱਥੇ ਹਰ ਇੱਕ ਦੇ ਅੰਦਰ ਸਿੱਖੀ ਦਾ ਪ੍ਰਚਾਰ ਕਰਨਾ, ਹਰ ਇੱਕ ਦੇ ਅੰਦਰੋਂ ਭਰਮ ਦੂਰ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਚੱਲੇ ਹੋਏ ਰਾਹ ਨੂੰ, ਉਸ ਰਾਹ ਦੇ ਪਾਂਧੀ ਬਣ ਕੇ ਅੱਗੇ ਤੋਂ ਅੱਗੇ ਦੱਸਣਾ। ਤੇ ਗੁਰੂ ਪਿਆਰਿਓ, ਸੱਚ ਹੈ, ਉਹਨਾਂ ਨੇ ਜੀਵਨ ਦੇ ਵਿੱਚ ਫਿਰ ਐਸੀ ਘਾਲਣਾ ਕੀਤੀ, ਨਿਮਰਤਾ ਦੇ ਵਿੱਚ ਰਹਿਣਾ। ਤੇ ਕਹਿੰਦੇ ਕਿਸੇ ਨੇ ਸਿੱਖਣਾ ਹੋਵੇ ਤੇ ਗੁਰੂ ਅਰਜਨ ਪਾਤਸ਼ਾਹ ਜੀ ਦਾ ਜੀਵਨ ਬੜਾ ਸਿਖਾਉਂਦਾ ਹੈ। ਜਦੋਂ ਆਪਣੇ ਵੀ ਚੜ੍ਹ ਕੇ ਆਉਂਦੇ ਹੋਣ, ਜਿੱਥੇ ਬਗਾਨੇ ਨੇ ਤੇ ਬਹੁਤ ਕੁਛ ਕਰਨਾ ਹੋਵੇ, ਬਗਾਨੇ ਦੇ ਨਾਲ ਤੇ ਨਿਬੜਿਆ ਜਾ ਸਕਦਾ ਹੈ। ਕਹਿੰਦੇ ਆਪਣਾ ਵੀ ਕੋਈ ਵਾਰ ਕਰਦਾ ਹੋਵੇ ਤੇ ਉਸ ਵਾਰ ਨੂੰ ਕਿਸ ਤਰ੍ਹਾਂ ਸਹਿਣਾ ਹੈ ਨਿਮਰਤਾ ਦੇ ਨਾਲ, ਉਹ ਗੁਰੂ ਅਰਜਨ ਪਾਤਸ਼ਾਹ ਜੀ ਦਾ, ਗੁਰੂ ਅਰਜਨ ਸਾਹਿਬ ਜੀ ਦਾ ਜੀਵਨ ਸਿਖਾਉਂਦਾ ਹੈ। ਬੋਲੋ ਜੀ ਸਤਨਾਮ। ਬਾਬਾ ਪ੍ਰਿਥੀ ਚੰਦ ਜੀ ਨੇ ਬਹੁਤ ਕੁਛ ਕੀਤਾ ਉਹਨਾਂ ਦੇ ਨਾਲ। ਭਰਾ ਹੋਣ ਤੇ ਬਾਅਦ ਵੀ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਭਤੀਜਾ ਗੁਰਤਾ ਗੱਦੀ ਦਾ ਵਾਰਸ ਨਾ ਬਣ ਜਾਏ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੇਰੇ ਪੁੱਤਰ ਨੂੰ ਗੁਰਤਾ ਗੱਦੀ ਮਿਲੇ, ਕਿੰਨਾ ਲਾਲਚ ਮਨ ਦੇ ਵਿੱਚ, ਉਸ ਲਾਲਚ ਦੇ ਪਰਥਾਏ ਇੰਨਾ ਕੁਝ ਕੀਤਾ, ਜਿੱਥੇ ਵੇਖਿਆ ਕਿ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਇਹ ਭਤੀਜਾ ਸੰਸਾਰ ਦੇ ਵਿੱਚ ਰਵੇ ਨਾ, ਗੁਰੂ ਅਰਜਨ ਸਾਹਿਬ ਜੀ ਦੇ ਘਰ ਦੇ ਨਾਲ ਆਪਣੇ ਘਰ ਦੇ ਵਿੱਚ ਹੀ ਵਾਰ-ਵਾਰ ਮੱਥਾ ਲਾਇਆ। ਪਤਾ ਲੱਗਣ ਤੋਂ ਬਾਅਦ ਵੀ ਗੁਰੂ ਅਰਜਨ ਸਾਹਿਬ ਜੀ ਨੇ ਪਿਆਰ ਦੇ ਵਿੱਚ ਭਲਾ ਹੀ ਮੰਗਿਆ, ਕਦੇ ਵੀ ਜਾ ਕੇ ਆਪਣੇ ਮੂੰਹ ਦੇ ਵਿੱਚੋਂ ਕੌੜੇ ਨਹੀਂ ਬੋਲ ਬੋਲੇ ਵੀ ਤੂੰ ਕੌਣ ਹੁੰਨਾ ਹੈ। ਪਰ ਸੱਚ ਇਹ ਹੈ, ਜਿਸ ਨੂੰ ਮਾਲਕ ਦੇ ਘਰ ਵਿੱਚੋਂ ਐਸੀ ਬਖਸ਼ਿਸ਼ ਮਿਲੇ, ਉਹ ਨਿਮਰਤਾ ਦੇ ਪੁੰਜ ਹੋ ਸਕਦੇ ਨੇ, ਉਹਨਾਂ ਦੇ ਅੰਦਰ ਪਿਆਰ ਬਣ ਸਕਦਾ ਹੈ।
ਮੈਂ ਇੱਕ ਦਿਨ ਪੜ੍ਹ ਰਿਹਾ ਸੀ, ਗੁਰੂ ਅਰਜਨ ਸਾਹਿਬ ਜੀ ਦਾ ਜੀਵਨ ਬੜਾ ਨਿਮਰਤਾ ਵਾਲਾ, ਬੜੇ ਠੰਡੇ ਸੁਭਾਅ ਵਾਲੇ, ਬੜੇ ਸਹਿਜ ਸੁਭਾਅ ਵਾਲੇ। ਤੇ ਸੱਚ ਹੈ, ਐਸਾ ਠੰਡਾ ਸੁਭਾਅ, ਐਸੀ ਨਿਮਰਤਾ, ਇੱਕ ਵਕਤ ਉਹ ਵੀ ਆਇਆ ਸੀ, ਤੱਤੀ ਤਵੀ ਦੀ ਬਲਦੀ ਲਾਟ ਨੇ ਆਪਣੇ ਵੱਲੋਂ ਬੜਾ ਪਰਖਣ ਦੀ ਕੋਸ਼ਿਸ਼ ਕੀਤੀ। ਉਹਨਾਂ ਸਮਿਆਂ ਦੇ ਵਿੱਚ ਗਰਮ ਰੇਤਾ ਵੀ ਪਾਈ ਜਾ ਰਹੀ ਹੋਵੇ, ਥੱਲੇ ਵੀ ਲਾਟ ਬਲ ਰਹੀ ਹੋਵੇ, ਤੇ ਸੱਚ ਹੈ ਸਰੀਰ ਨੂੰ ਬੜਾ ਸੇਕ ਲੱਗ ਰਿਹਾ ਹੋਵੇ, ਪਰ ਐਸੀ ਨਿਮਰਤਾ ਮੇਰੇ ਮਾਲਕ ਦੇ ਅੰਦਰ, ਉਹੀ ਠੰਡਕ ਸੀ ਜਿਹੜੀ ਬਾਣੀ ਦੀ ਗੁੜਤੀ ਦੇ ਨਾਲ ਮਿਲੀ ਹੋਈ ਸੀ। ਉੱਥੇ ਵੀ ਮਨ ਡੋਲਿਆ ਨਹੀਂ। ਉੱਥੇ ਵੀ ਕੀ ਆਖਿਆ ਸੀ, ਮਾਲਕਾ ਮੈਨੂੰ ਤੇਰਾ ਕੀਤਾ ਹੋਇਆ ਮਿੱਠਾ ਲੱਗਦਾ, ਮੈਂ ਤੇਰੇ ਭਾਣੇ ਦੇ ਵਿੱਚ ਰਹਿਣਾ, ਮੈਂ ਤੇਰੇ ਭਾਣੇ ਦੇ ਵਿੱਚ ਰਹਿ ਕੇ ਚੱਲਦਾ ਹੈ, ਜੋ ਕੁਝ ਵੀ ਹੋ ਰਿਹਾ ਇਹ ਤੇਰਾ ਭਾਣਾ ਹੈ। ਉੱਥੇ ਵੀ ਮਨ ਡੋਲਿਆ ਨਹੀਂ ਸੀ। ਇੰਨਾ ਸ਼ਾਂਤ ਸੁਭਾਅ, ਇੰਨਾ ਸਹਿਜ ਵਾਲਾ ਸੁਭਾਅ, ਇੰਨਾ ਨਿਮਰਤਾ ਵਾਲਾ ਸੁਭਾਅ। ਹੋਰ ਅਸੀਂ ਉਹਨਾਂ ਦੇ ਜੀਵਨ ਵਿੱਚੋਂ ਕਿੰਨੀਆਂ ਕੁ ਉਦਾਹਰਨਾਂ ਲੈ ਸਕਦੇ ਹਾਂ ਜਿਨ੍ਹਾਂ ਨੇ ਤੱਤੀ ਤਵੀ ਦੇ ਉੱਤੇ ਬੈਠ ਕੇ ਵੀ ਅਡੋਲ ਸਮਾਂ ਬਤੀਤ ਕਰਕੇ ਸਾਨੂੰ ਸਮਝਾਇਆ ਹੋਵੇ। ਗੁਰੂ ਦੀ ਬਾਣੀ ਨੂੰ ਪੜ੍ਹਨ ਵਾਲਿਓ, ਜੀਵਨ ਦੇ ਵਿੱਚ ਜਿੰਨੇ ਮਰਜ਼ੀ ਦੁੱਖ ਤਕਲੀਫਾਂ ਆ ਜਾਣ, ਯਾਦ ਰੱਖਿਓ ਤੱਤੀ ਤਵੀ ਜਿੰਨਾ ਸੇਕ ਨਹੀਂ ਹੋਏਗਾ ਕਦੇ ਵੀ। ਗੁਰੂ ਨੂੰ ਮੰਨਣ ਵਾਲਿਓ ਡੋਲਿਓ ਨਾ। ਬੋਲੋ ਜੀ ਸਤਨਾਮ। ਸੱਚ ਹੈ ਨਾ, ਦੁੱਖ ਤਕਲੀਫ ਤੇ ਆ ਜਾਏਗਾ, ਤੱਤੀ ਤਵੀ ਜਿੰਨਾ ਸੇਕ ਥੋੜਾ ਹੋਣਾ ਹੈ। ਪਰ ਮਨ ਇਸ ਤਰ੍ਹਾਂ ਦਾ ਮਜ਼ਬੂਤ ਸੀ, ਦੁੱਖ ਜਿੰਨਾ ਮਰਜ਼ੀ ਵੱਡਾ ਹੋਵੇ, ਮਨ ਉਸ ਤੋਂ ਵੀ ਬਲਵਾਨ ਹੋ ਜਾਏ ਤੇ ਉਹ ਦੁੱਖ ਨੂੰ ਸਹਿਣ ਕਰ ਲੈਂਦਾ ਹੈ। ਗੁਰੂ ਅਰਜਨ ਸਾਹਿਬ ਜੀ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਭਾਈ ਮੰਝ ਵਰਗਿਆਂ ਦੇ ਜੀਵਨ ਦੀ ਸ਼ਖਸੀਅਤਾਂ ਦੀ ਘਾੜਨਾ ਘੜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਦਿ ਬੀੜ ਦੀ ਸੰਪਾਦਨਾ ਕੀਤੀ, ਐਸੇ ਸ਼ਬਦ ਐਸੇ ਬੋਲ ਸਾਡੀ ਝੋਲੀ ਦੇ ਵਿੱਚ ਪਾਏ, ਉਹਨਾਂ ਦੇ ਜੀਵਨ ਨੂੰ ਸਿਜਦਾ ਹੈ ਤੇ ਉਹਨਾਂ ਦਾ ਜੀਵਨ, ਉਹਨਾਂ ਦਾ ਪ੍ਰਕਾਸ਼ ਸਾਡੇ ਅੰਦਰ ਵੀ ਪ੍ਰਕਾਸ਼ ਕਰਕੇ ਸਾਨੂੰ ਸਿਖਾਉਂਦਾ ਹੈ ਵੀ ਸੱਚ ਦੇ ਰਸਤੇ ਤੇ ਕਿਵੇਂ ਚੱਲਣਾ ਹੈ, ਕੀ ਸੰਗਤ ਕਰਨੀ ਜੀਵਨ ਵਿੱਚ। ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ ਦਇਆ ਮਨ ਧਾਰੇ, ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਨਾਮ ਮਨ ਭੀਜੈ ਜੀਓ। ਹੁਣ ਮਨ ਪਿਆਰ ਦੇ ਵਿੱਚ ਆ ਕੇ ਗੁਰੂ ਦੀ ਤਾਂਘ ਵਿੱਚ ਬੋਲਦਾ ਹੈ ਕਿ ਮੈਨੂੰ ਤੁਸੀਂ ਕਿਵੇਂ ਆ ਕੇ ਮਿਲੋ। ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਤਾਂਘ ਹੈ ਨਾ ਗੁਰੂ ਦੇ ਨਾਲ ਮਿਲਾਪ ਹੋ ਜਾਏ। ਹਰ ਹਰ ਨਾਮ ਦਇਆ ਮਨ ਧਾਰੇ, ਤੁਹਾਡਾ ਨਾਮ ਮੇਰੇ ਮਨ ਵਿੱਚ ਵਸ ਜਾਏ, ਇਸ ਨਾਮ ਨੇ ਬੜੀ ਬਖਸ਼ਿਸ਼ ਕਰਨੀ ਹੈ। ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਨਾਮ ਮਨ ਭੀਜੈ ਜੀਓ। ਗੁਰੂ ਦਾ ਨਾਮ, ਗੁਰੂ ਦੀ ਮੱਤ, ਗੁਰੂ ਦੀ ਦੱਸਿਆ ਹੋਇਆ ਰਾਹ ਜਦੋਂ ਉਹ ਮਨ ਦੇ ਵਿੱਚ ਮਿੱਠਾ ਲੱਗਣ ਲੱਗ ਪਿਆ, ਕਹਿੰਦੇ ਫਿਰ ਇਹ ਜਿਹੜਾ ਮਨ ਹੈ ਨਾ, ਇਹ ਉਸ ਅੰਮ੍ਰਿਤ ਦੇ ਵਿੱਚ ਭਿੱਜ ਕੇ ਗੁਰੂ ਦੇ ਭਾਣੇ ਵਿੱਚ ਚੱਲਣਾ ਸਿੱਖ ਜਾਂਦਾ ਹੈ। ਅੱਜ ਦੇ ਇਸ ਪਾਵਨ ਸ਼ਬਦ ਨੇ ਕਿਰਪਾ ਕੀਤੀ ਕਿ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ ਤੇ ਸੰਗਤ ਤੋਂ ਬਿਨਾਂ ਜੀਵਨ ਵਿੱਚ ਮੈਲ ਭਰ ਜਾਂਦੀ ਹੈ। ਜਿੱਥੇ ਅਸੀਂ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ, ਰਹਿੰਦੇ ਸਮੇਂ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਵਿੱਚੋਂ ਥੋੜ੍ਹੀ ਜਿਹੀ ਝਾਤ ਮਾਰੀ। ਅੱਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਸੰਗਤ ਨੂੰ ਇੱਕ ਵਾਰ ਫੇਰ ਲੱਖ ਲੱਖ ਵਧਾਈ ਹੋਵੇ। ਅਰਦਾਸ ਕਰੀਏ ਗੁਰੂ ਪਾਤਸ਼ਾਹ ਜੀ ਦੇ ਜੀਵਨ ਵਿੱਚੋਂ ਆਪਣੇ ਜ਼ਿੰਦਗੀ ਦੇ ਵਿੱਚ ਅਸੀਂ ਰਹਿੰਦੇ ਸਵਾਸਾਂ ਦੇ ਵਿੱਚ ਸੋਝੀ ਲੈ ਕੇ ਸਮਾਂ ਬਤੀਤ ਕਰੀਏ, ਤਾਂ ਕਿ ਉਹਨਾਂ ਦੇ ਪ੍ਰਕਾਸ਼ ਦਿਹਾੜੇ ਕੀਤੀਆਂ ਵਿਚਾਰਾਂ, ਸਾਡਾ ਇਹ ਸਮਾਂ ਸਾਰਿਆਂ ਦਾ ਇੱਥੇ ਬਤੀਤ ਕੀਤਾ ਹੋਇਆ ਸਫਲਾ ਹੋ ਜਾਏ। ਵਿਚਾਰ ਕਰਦਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।